ਪਿਛਲੇ ਕੁਝ ਦਿਨਾਂ ਵਿੱਚ ਕੇਰਲਾ ਦੇ ਜੰਗਲ ਨਾਲ ਘਿਰੇ ਇਸ Thekkady ਦੇ ਸ਼ਹਿਰ ਨੂੰ ਘੁੰਮਣ ਤੋਂ ਬਾਅਦ ਅੱਜ ਫਾਈਨਲੀ ਆਪਾਂ ਚੱਲੇ ਹਾਂ ਇੱਕ ਨਵੇਂ ਸ਼ਹਿਰ ਵੱਲ, ਜਿੱਥੇ ਲੋਕ ਸੜਕਾਂ ਰਾਹੀਂ ਨਹੀਂ ਬਲਕਿ ਨਹਿਰਾਂ ਰਾਹੀਂ ਆਪਣੇ ਆਪਣੇ ਘਰਾਂ ਤੱਕ ਜਾਂਦੇ ਹਨ, ਜਿੱਥੇ ਪਾਣੀ ਰਾਹ ਬਣਾਉਂਦਾ ਹੈ ਤੇ ਹਵਾ ਕਹਾਣੀਆਂ ਸੁਣਾਉਂਦੀ ਹੈ, ਜਿੱਥੇ ਨਾਰੀਅਲ ਦੇ ਦਰੱਖਤ ਅਸਮਾਨ ਵੱਲ ਹੱਥ ਵਧਾ ਕੇ ਸਵਾਗਤ ਕਰਦੇ ਹਨ ਅਤੇ ਬੈਕਵਾਟਰਸ ਦੀ ਠੰਡੀ ਠੰਡੀ ਝੱਲ ਮਨ ਨੂੰ ਸ਼ਾਂਤ ਕਰ ਜਾਂਦੀ ਹੈ। ਇਸ ਸ਼ਹਿਰ ਦਾ ਨਾਮ ਆ Alleppey, ਜਿਸ ਨੂੰ Alappuzha ਵੀ ਕਿਹਾ ਜਾਂਦਾ ਹੈ। ਤਾਂ ਆਓ ਚੱਲੀਏ ਕੇਰਲਾ ਦੇ ਇਸ ਵੈਨਿਸ ਵੱਲ।
ਗੁੱਡ ਮਾਰਨਿੰਗ ਜੀ, ਸਵਾਗਤ ਹੈ ਇੱਕ ਵਾਰ ਫੇਰ ਆਪਣੇ YouTube channel ਤੇ ਜੀ ਤੁਹਾਡਾ ਸਾਰਿਆਂ ਦਾ। ਤੇ ਅੱਜ ਆਪਾਂ ਇਸ ਸ਼ਹਿਰ ਨੂੰ ਕਰਦੇ ਹਾਂ ਜੀ ਅਲਵਿਦਾ ਤੇ ਵਧ ਰਹੇ ਹਾਂ ਹੁਣ ਇੱਕ ਨਵੇਂ ਸ਼ਹਿਰ ਵੱਲ। ਕੇਰਲਾ ਦੀ ਸੀਰੀਜ਼ ਚੱਲ ਰਹੀ ਹੈ ਤੇ ਇੰਨਾ ਜ਼ਿਆਦਾ ਪਿਆਰ ਦੇਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਆਪਾਂ ਇਸ ਟਾਈਮ ਹੈਗੇ ਹਾਂ ਜੀ Thekkady ਸ਼ਹਿਰ ਦੇ ਵਿੱਚ ਤੇ ਜੰਗਲ ਨਾਲ ਘਿਰਿਆ ਹੋਇਆ ਸ਼ਹਿਰ ਹੈ ਇਹ, ਚਾਰੇ ਪਾਸੇ ਜੰਗਲ ਜਾਂ ਜੰਗਲ ਜਿਹਾ ਇਲਾਕਾ ਹੀ ਹੈ ਸਾਰਾ ਹਨਾ। ਤੇ ਜਿਨ੍ਹਾਂ ਨੇ ਪਿਛਲਾ ਵਲੌਗ ਦੇਖਿਆ ਉਹਨਾਂ ਦਾ ਪਤਾ ਹੈਗਾ। ਤੇ ਹੁਣ ਆਪਾਂ ਵੱਧਦੇ ਹਾਂ ਜੀ ਉਰੋਂ ਲਗਭਗ ਇੱਕ ਸੌ ਚਾਲੀ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ Alleppey, ਤੇ ਉਹ ਵੀ ਬਹੁਤ ਜ਼ਿਆਦਾ ਸੋਹਣਾ ਸ਼ਹਿਰ ਹੈਗਾ, ਮਤਲਬ ਸਾਨੂੰ ਪਰਸਨਲੀ ਬਹੁਤ ਜ਼ਿਆਦਾ ਪਸੰਦ ਹੈਗੀ, ਕਿਉਂਕਿ ਉੱਥੇ ਇੱਕ ਤਾਂ ਬੈਕ ਵਾਟਰ ਹੈਗਾ। ਬੈਕ ਵਾਟਰ ਇਹ ਚੀਜ਼ਾਂ ਬਾਰੇ ਤੁਹਾਨੂੰ ਵੈਸੇ ਆਪਾਂ ਰਸਤੇ 'ਚ ਜਾਂਦੇ ਹੋਏ ਦ- ਦੱਸਾਂਗੇ ਵੀ ਕੀ ਕੁਛ ਆ ਉੱਥੇ ਹੈ ਨਾ ਦੇਖਣ ਵਾਲਾ। ਬਹੁਤ ਹੀ ਜ਼ਿਆਦਾ ਸੋਹਣਾ ਸ਼ਹਿਰ ਆ ਉਹ Alleppey. ਉੱਥੇ Houseboats ਦੇ ਵਿੱਚ ਵੀ ਰਹਿ ਸਕਦੇ ਆ ਹਨਾ, ਜਿਵੇਂ ਸ਼ਿਕਾਰਾ ਰਾਈਡ ਕਰ ਸਕਦੇ ਆ, ਬੈਕ ਵਾਟਰ ਬੜਾ ਸੋਹਣਾ ਯਾਰ। ਤੇ ਪਹਿਲਾਂ ਉਰੇ ਆਪਾਂ ਹੁਣ ਬ੍ਰੇਕਫਾਸਟ ਕਰਕੇ ਤੇ K S R T C ਦੀ ਬੱਸ ਉਰੋਂ ਜਾਂਦੀ ਹੈਗੀ ਲਗਭਗ ਦਸ ਵਜੇ ਤੇ ਇੱਕ ਜਾਂਦੀ ਹੈਗੀ ਇੱਕ ਵਜੇ। ਆਪਾਂ ਹੁਣ ਲਗਭਗ ਸਾਢੇ ਨੌ ਵਜੇ ਨੇਗੇ, ਦਸ ਵਜੇ ਵਾਲੀ ਬੱਸ ਫੜਾਂਗੇ ਤੇ ਦੇਖਦੇ ਹਾਂ ਕਿੰਨੇ ਕੁ ਵਜੇ ਆਪਾਂ ਨੂੰ Alleppey ਪਹੁੰਚਾਉਂਦੀ ਆ ਉਹ। ਤੇ ਬਣੇ ਰਹੋ ਸਾਡੇ ਨਾਲ। ਹਾਂ ਚੱਲ, ਹਾਂ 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 ਚ ਧਰ ਦੇ ਸਮਾਨ ਜੇ ਜਿੱਥੇ ਧਰਨਾ ਤੇਰਾ ਦਿਲ ਕਰਦਾ। ਲਓ ਭਾਈ, ਆਪਾਂ ਨੂੰ ਬੱਸ ਮਿਲ ਗਈ ਹੈ ਜੀ Alleppey ਵਾਲੀ। ਆਹ ਬਈ ਇਹਨਾਂ ਦਾ ਵਧੀਆ ਬਣਿਆ ਹੋਇਆ ਹੁੰਦਾ ਉਹ ਜਿਹੜੀ ਸਰਕਾਰੀ ਬੱਸ ਹੈ ਨਾ, ਸਮਾਨ ਸਮੂਨ ਧਰਨ ਵਾਸਤੇ। ਲਓ ਬਾਈ, ਆਪਾਂ ਪਹੁੰਚ ਗਏ ਹਾਂ ਜੀ K S R T C ਦੇ ਬੱਸ ਸਟੈਂਡ Thekkady ਦੇ ਵਿੱਚ, ਤੇ ਆਹ ਬੱਸਾਂ ਖੜੀਆਂ ਨੇ ਇੱਧਰ।
ਜਾਂ ਆਪਣੀ ਜਾਣੀ ਹੈ ਬੱਸ ਦਸ ਵਜੇ ਤੇ ਆਹ ਆਹ ਪਹਿਲੀ ਬੱਸ ਹੈ ਆਪਣੀ, ਹਾਲੇ ਤਾਂ ਖਾਲੀ ਹੋ ਪਈ ਹੈ। Khushi ਨੂੰ ਬਿਠਾ ਕੇ ਆਇਆ ਮੈਂ, ਹੁਣ ਸਮਾਨ ਸਮੂਨ ਰੱਖਤਾ ਆਪਾਂ ਨੇ ਤੇ ਦਸ ਕੁ ਵਜੇ ਤੁਰਨੀ ਹੈ ਇਹ। ਹੁਣ ਮੈਨੂੰ ਲੱਗਦਾ ਵੀਹ ਕੁ ਮਿੰਟ ਰਹਿੰਦੇ ਨੇ ਹਾਲੇ ਦਸ ਵਜਣ 'ਚ। ਤੇ ਇਹ ਸਰਵਿਸ ਮਤਲਬ ਠੀਕ ਠਾਕ ਹੈਗੀ ਆ ਉਰੋਂ Thekkady ਤੋਂ Alleppey ਤੱਕ ਦੀ, ਹਨਾ। ਸਰਕਾਰੀ ਬੱਸ ਜਾਂਦੀ ਹੈਗੀ। ਜਿੱਥੋਂ ਆਪਾਂ ਪਹਿਲਾਂ ਆਏ ਸੀ ਮੁਨਾਰ ਤੋਂ Thekkady ਦੀ ਸਰਕਾਰੀ ਬੱਸ ਕੋਈ ਹੈ ਨਹੀਂ ਸੀਗੀ, ਤਾਂ ਉਹਦੇ ਕਰਕੇ ਥੋੜ੍ਹਾ ਜਿਹਾ ਚੱਕਰ ਪੈ ਗਿਆ ਸੀਗਾ, ਆਪਾਂ ਨੂੰ ਪ੍ਰਾਈਵੇਟ ਬੱਸ ਕਰਨੀ ਪੈ ਗਈ ਸੀਗੀ ਤੇ ਉਹ ਖੱਜਲ ਹੁੰਦੇ ਗਏ ਆ ਥੋੜ੍ਹਾ ਜਿਹਾ ਪਿੰਡਾਂ ਪੁੰਡਾਂ ਵਿੱਚ ਦੀ, ਬਹੁਤ ਜ਼ਿਆਦਾ ਰੋਕਦਾ ਗਿਆ ਹੈਗਾ। ਪਰ ਇਹ ਹੈ ਜਿਹੜੀ ਇਹ ਸਰਕਾਰੀ ਹੈਗੀ, ਇਹ ਮੈਨੂੰ ਲੱਗਦਾ ਘੱਟ ਰੁਕੂਗੀ, ਉਨਾ ਜ਼ਿਆਦਾ ਨਹੀਂ ਰੁਕਦੀ ਤੇ ਠੀਕ ਹੀ ਟਾਈਮ ਤੇ ਆਪਾਂ ਨੂੰ ਪਹੁੰਚਾ ਦੂਗੀ। ਵੈਸੇ ਰਸਤੇ ਦੀ ਗੱਲ ਕਰੀਏ, ਇਹ ਚਾਰ ਘੰਟੇ ਦਾ ਰਸਤਾ ਹੈਗਾ ਤੇ ਲਗਭਗ ਇੱਕ ਸੌ ਚਾਲੀ ਕਿਲੋਮੀਟਰ ਦਾ ਆਪਣਾ ਸਫ਼ਰ ਹੋਊਗਾ ਇਹ ਅੱਜ ਦਾ, Thekkady ਦੇ ਸ਼ਹਿਰ ਤੋਂ Alleppey ਵੱਲ, ਹਨਾ। ਤੇ ਇਹ ਅਸਲ ਦੇ ਵਿੱਚ Thekkady ਹੈ, ਇਹ ਉਰੇ ਤਾਮਿਲਨਾਡੂ ਦਾ ਬਾਰਡਰ ਜਾ ਜਾਂਦਾ ਉਰੇ, ਤੇ ਉਰੋਂ ਆਪਾਂ ਜਾਵਾਂਗੇ ਜੀ ਅਰੇਬੀਅਨ ਸੀ ਵੱਲ, ਉਧਰ ਸਮੁੰਦਰ ਪੈ ਜਾਂਦਾ, ਬੀਚਾਂ ਉੱਚਾਂ ਹੀ ਆ ਜਾਂਦੀਆਂ ਉਧਰਲੇ ਪਾਸੇ, ਤੇ ਇਸੇ ਕਰਕੇ ਉੱਥੇ ਬੈਕ ਵਾਟਰ ਹੈ। ਬੈਕ ਵਾਟਰ ਦੀ ਖਾਸੀਅਤ ਇਹ ਹੈ ਵੀ ਉੱਥੇ ਨਾਲ ਤਾਂ ਮਿੱਠਾ ਪਾਣੀ ਹੈ ਤੇ ਨਾਲੇ ਉੱਥੇ ਨੂਣ ਵਾਲਾ ਪਾਣੀ ਹੈ, ਸਮੁੰਦਰ ਦਾ ਪਾਣੀ। ਸੋ ਉੱਥੇ ਬੋਟਾਂ ਚੱਲਦੀਆਂ ਨੇਗੀਆਂ, ਹੋਮ ਸਟੇਜ਼, ਮਤਲਬ ਬੋਟ ਦੇ ਵਿੱਚ ਆਪਾਂ ਰਹਿ ਵੀ ਸਕਦੇ ਹਾਂ, ਇੱਕ ਤਰ੍ਹਾਂ ਦੇ ਘਰ ਬਣੇ ਹੋਏ ਨੇ ਬੋਟਾਂ ਦੇ ਬੋਟ ਦੇ ਉੱਪਰ ਹੀ, ਹਨਾ। ਤੇ ਜਿਵੇਂ ਕਸ਼ਮੀਰ ਦੇ ਵਿੱਚ ਡਲ ਲੇਕ ਹੈਗੀ, ਉਹ ਸਿਸਟਮ ਹੈ ਸਾਰਾ, ਤੇ ਉਸ ਤੋਂ ਵੀ ਕਿਤੇ ਜ਼ਿਆਦਾ ਵੱਡੇ ਲੈਵਲ ਤੇ ਹੈ ਕੰਮ। ਇਹ ਤੁਹਾਨੂੰ Alleppey ਪਹੁੰਚ ਕੇ ਦਿਖਾਵਾਂਗੇ ਆਪਾਂ। ਤੇ ਸਾਡਾ ਇਹ ਬਹੁਤ ਜ਼ਿਆਦਾ ਫੇਵਰੇਟ ਸ਼ਹਿਰ ਹੈ ਯਾਰ, ਜਿੱਥੇ ਆਪਾਂ ਚੱਲੇ ਹੁਣ Alleppey, ਹਨਾ। ਤੇ ਇੱਕ ਯਾਰ ਸਾਂ ਅਸੀਂ ਥੋੜੇ ਲੇਟ ਹੋ ਗਏ ਸੀਗੇ ਨਾ, ਉਹ ਮਤਲਬ ਹੋਟਲ ਵਾਲੇ ਨੇ ਟਾਈਮ ਜਿਹਾ ਲਵਾਤਾ, ਇੱਕ ਤਾਂ ਪਾਣੀ ਨਹੀਂ ਸੀ ਆ ਰਿਹਾ, ਤਾਂ ਉਹਦੇ ਕਰਕੇ ਫਿਰ ਥੋੜਾ ਲੇਟ ਹੋਇਆ ਕੰਮ। ਬ੍ਰੇਕਫਾਸਟ ਆਪਾਂ ਕਰਿਆ ਨਹੀਂ ਸੀਗਾ। ਹੁਣ ਅਸੀਂ ਸੋਚਿਆ ਵੀ ਚੱਲ ਬ੍ਰੈਡ ਲੈ ਚੱਲਦੇ ਹਾਂ, ਹਨਾ, ਬ੍ਰੈਡ ਚਾਹ ਨਾਲ ਬ੍ਰੈਡ ਖਾ ਲਾਂਗੇ ਤੇ ਰਸਤੇ ਜਿੱਥੇ ਵੀ ਰੁਕੀ ਇਹ ਸਟੈਂਡ ਸਟੂੰਡ ਤੇ ਉੱਥੇ ਦੇਖ ਲਾਂਗੇ, ਖਾ ਪੀ ਲਵਾਂਗੇ ਕੁਛ, ਹਨਾ। ਬਰਾਊਨ ਬ੍ਰੈਡ ਦੇਣਾ, ਬਰਾਊਨ ਬ੍ਰੈਡ ਬਸ ਇੱਕ ਦੇ ਦੋ। ਕਿਤਨੇ ਕਾ? Fifty five, okay. ਲਓ ਬਾਈ, ਇੱਕ ਛੋਟੇ ਸ਼ਹਿਰ 'ਚ ਰੁਕੀ ਹੈਗੀ ਬੱਸ ਆਪਣੀ ਤੇ ਪਿੱਛੇ ਬੱਸ ਰੁਕਿਆ। ਮੈਂ ਚੱਲ ਇੱਕ ਤਾਂ ਅਮਰੂਦ ਲੈ ਚੱਲੀਏ ਯਾਰ, ਹਨਾ, ਬੱਸ 'ਚ ਬੈਠੇ ਬੈਠੇ ਥੋੜ੍ਹਾ ਜਿਹਾ ਖਾ ਪੀ ਲਵਾਂਗੇ, ਨਾਲ ਤਾਂ ਉਹਨਾਂ ਤੇਲ ਤੂਲ ਨਹੀਂ ਚੜਦਾ ਹੈਗਾ। ਤੇ ਇਹ ਆਪਾਂ ਹੁਣ ਪਹਾੜਾਂ ਤੋਂ ਨਾ ਥੱਲੇ ਨੂੰ ਉਤਰ ਰਹੇ ਹੈਗੇ, ਬੀਚ ਵਾਲੇ ਪਾਸੇ ਨੂੰ ਜਾਵਾਂਗੇ। ਤੇ ਪਹਾੜਾਂ ਦੀ ਮਤਲਬ ਉਚਾਈ ਜੀ, ਅਲਟੀਟਿਊਡ ਘਟੀ ਜਾਂਦਾ, ਉਰੇ ਗਰਮੀ ਵਧੀ ਜਾਂਦੀ ਹੈ, ਠੰਡ ਘਟੀ ਜਾਂਦੀ ਹੈ। ਆਹ ਦੇ ਭਾਈ, ਆਹ ਚੀਜ਼ ਆ ਦੇਖੋ, ਅਮਰੂਦ ਵਗੈਰਾ ਦੇਖ ਲਈ ਉਰੇ। ਭਈਆ ਅਮਰੂਦ ਦੇਣਾ ਦੋ, ਦੋ ਗੁਆਵਾ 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 ਜਲਦੀ ਦੇਣਾ ਭਾਈ, ਬੱਸ ਖੜੀ ਹੈ।
ਦੋ ਗੁਆਵਾ ਦੇ ਦਿਓ ਭਾਈ, ਬਸ ਬਹੁਤ ਹੈ। ਹਾਂ, ਕਿਤਨੇ ਹੋ ਗਏ? ਲਓ ਬਾਈ, ਅਮਰੂਦ ਆਪਾਂ ਨੇ ਲੈ ਲਿਆ ਜੀ। ਤੇ ਬੱਸ ਮੈਨੂੰ ਲੱਗਦਾ ਖੜੀ ਆ, ਹਲੇ ਤੁਰੀ ਨਹੀਂ ਹੈਗੀ। ਕਹਿੰਦਾ ਡਰ ਜਾ ਲੱਗਦਾ ਵੀ ਕਹਿੰਦਾ ਤੁਰ ਤਾਂ ਨਹੀਂ ਪਈ। ਚੱਲ ਤਾਂ Khushi ਬੈਠੀ ਆ ਬੱਸ 'ਚ, ਉਹਨੇ ਰੁਕਵਾ ਲੈਣੀ ਸੀ ਮਾੜੀ ਜੀ ਵੀ ਵੀ ਆਉਂਦੇ ਆ ਭਾਈ, ਮਾੜਾ ਜਿਹਾ ਰੋਕ ਲਓ। ਤੇ ਅੱਜ ਤੁਹਾਨੂੰ ਆਪਾਂ Alleppey ਪਹੁੰਚ ਗਏ ਨਾ, ਥੋੜਾ ਬਹੁਤ ਉੱਥੇ ਘੁਮਾਵਾਂਗੇ, ਹੋਟਲ ਵਗੈਰਾ ਲੈ ਲਈਏ ਆਪਾਂ ਰੂਮ 'ਚ, ਤੇ ਉਸ ਤੋਂ ਬਾਅਦ ਥੋੜਾ ਜਿਹਾ ਘੁਮਾਵਾਂਗੇ ਆਪਾਂ ਤੁਹਾਨੂੰ, ਹਨਾ। ਅੱਛਾ, ਆਹ ਬੈਠੀ ਆ, ਮੈਂ ਲੱਭੀ ਨਾ ਬੱਸ ਕਿੱਥੇ ਆ। ਉਹ ਬੈਠੀ ਆ ਅੰਦਰ Khushi. ਲੈ Khushi ਫੜ, ਚੱਕ ਦੋ ਨੇਗੇ। ਆਹ ਭਾਈ ਸਾਡੀ ਬੱਸ। ਤੇ ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਅਮਰੂਦ ਵੱਡੇ ਨੇ ਨਾ ਖਾਸੇ ਸਾਈਜ਼। ਤੇ ਇੱਧਰ ਆਪਣਾ ਸਮਾਨ ਪਿਆ ਹੈਗਾ, ਦੋ ਬੈਗ। ਇਹ ਸਮਾਨ ਧਰਨ ਵਾਸਤੇ ਹੁੰਦੀ ਹੈ ਇਹਨਾਂ ਦੀ ਸਪੈਸ਼ਲ ਉਰੇ ਰੱਖੀ ਵੀ ਸੀਟ ਜੀ। ਤੇ ਇੱਕ ਆਪਾਂ ਲੈਪਟਾਪ ਵਾਲਾ ਧਰਤਾ ਸੀ ਉੱਪਰ। ਲੈ Khushi ਕੱਟ ਲੈ ਫਿਰ ਖਾਈਏ। ਕਰਦ ਕੁਰਦ ਦਾ ਸਮਾਨ ਸਾਡੇ ਲਈ ਪੂਰਾ, ਚਮਚੇ ਵੀ ਹੈਗੇ ਨੇ, ਕਰਦ ਵੀ ਹੈਗੀ ਆ। ਲੈ ਇੱਧਰ ਨੂੰ ਹੋ, ਮੈਂ ਬੈਠ ਜਾ। ਠੀਕ ਹੈ ਹੁਣ ਤਾਂ Khushi ਨੇ ਗੋਲੀ ਜੀ ਲਈ ਆ, ਹੁਣ ਥੋੜਾ ਜਿਹਾ ਜੀ ਕੱਚਾ ਜਿਹਾ ਹੋਣ ਲੱਗ ਗਿਆ ਸੀਗਾ। ਐ ਉਹ ਪਹਾੜਾਂ 'ਚ ਪਹਾੜਾਂ 'ਚ ਨਾ, ਕਿਉਂਕਿ ਬੱਸ ਮਤਲਬ ਜ਼ਿਗ ਜ਼ੈਗ ਮੋਸ਼ਨ 'ਚ ਤੁਰਦੀ ਆ, ਉਹਦੇ ਕਰਕੇ ਥੋੜਾ ਹੋ ਜਾਂਦਾ। ਤੇ ਉਰੇ Thekkady ਨਾਲੋਂ ਨਾ ਥੋੜੀ ਜਿਹੀ ਗਰਮੀ ਵੱਧ ਗਈ ਹੈ, ਟੈਂਪਰੇਚਰ ਵੱਧ ਗਿਆ ਥੋੜਾ ਜਿਹਾ ਉਰੇ। ਨਹੀਂ ਬਾਈ, ਨਹੀਂ ਨਹੀਂ, no no no, thank you, ਨਹੀਂ ਨਹੀਂ ਚਾਹੀਏ। ਆ ਬਾਈ ਕਾਜੂ ਵੇਚਦਾ ਫਿਰਦਾ ਅੰਕਲ। ਫਰੂਟ ਯਾਰ ਵਧੀਆ ਰਹਿੰਦੇ ਨੇ, ਕੁਛ ਤਲਿਆ ਹੋਇਆ ਖਾਣ ਦੇ ਨਾਲੋਂ ਨਾ ਫਰੂਟ ਫਰਾਟ ਲੈ ਲਿਆ ਕਰੇ ਬੰਦਾ Travelling 'ਚ ਨਾ, ਉਹ ਚੀਜ਼ ਫਿਰ ਵਧੀਆ ਰਹਿੰਦੀ ਹੈ ਸਿਸਟਮ ਜੀ। ਚੱਲ ਚੱਲ ਪਈ ਬਾਈ ਬੱਸ, ਥੋੜਾ ਜਿਹਾ ਚਿਰੇ ਰੁਕੀ ਆ। ਇਹ ਸਰਕਾਰੀ ਹੋਣ ਦਾ ਇਹ ਫਾਇਦਾ ਹੋ ਜਾਂਦਾ ਹੈਗਾ। ਜਿਹੜੀ ਪਹਿਲਾਂ ਪ੍ਰਾਈਵੇਟ ਸੀਗੀ, ਪਿਛਲੀ ਵਾਰ ਆਪਾਂ Thekkady ਮੁਨਾਰ ਤੋਂ Thekkady ਵੱਲ ਆਏ ਸੀਗੇ, ਉਹਦਾ ਕਿੰਨਾ ਕਿੰਨਾ ਚਿਰ ਖੜੀ ਰਹਿੰਦੀ ਸੀਗੀ, ਕੋਈ ਸ਼ਹਿਰ ਆ ਜਾਂਦਾ ਉੱਥੇ ਰੁਕ ਜਾਂਦੀ, ਪਿੰਡਾਂ ਦੇ ਵਿੱਚ ਥਾਂ ਥਾਂ ਤੇ ਰੁਕੀ ਜਾ ਰਹੀ ਸੀ, ਉਹ ਤਾਂ ਬਾਹਲਾ ਟਾਈਮ ਲਵਾਤਾ ਸੀਗਾ। ਇਹ ਵਾਲੀ ਛੇਤੀ ਪਹੁੰਚਾ ਦੂਗੀ ਆਪਾਂ ਨੂੰ, ਇਹ ਕਹਿੰਦੇ ਤਾਂ ਹੈ ਨੇ, ਕਹਿੰਦੇ ਦੋ ਕੁ ਵਜੇ ਤੱਕ ਪਹੁੰਚਾ ਦੂਗੀ। ਲਗਭਗ ਦਸ ਕੁ ਵਜੇ ਤੁਰੇ ਸੀਗੇ ਤੇ ਦੋ ਕੁ ਵਜੇ ਤੱਕ ਆਪਾਂ ਨੂੰ Alleppey ਪਹੁੰਚਾ ਦੂਗੀ ਇਹ। ਤੇ ਇਹ ਲਗਭਗ ਇੱਕ ਸੌ ਚਾਲੀ ਕਿਲੋਮੀਟਰ ਦਾ ਸਫ਼ਰ ਹੋਊਗਾ ਜੀ ਅੱਜ ਦਾ ਜਿਹੜਾ ਆਪਣਾ ਹੁਣ ਚੱਲ ਰਿਹਾ ਹੈਗਾ, ਖਾਸਾ ਹੋ ਜਾਂਦਾ ਇੱਕ ਸੌ ਚਾਲੀ ਵੀ।
ਤੇ ਜਿਵੇਂ ਜਿਵੇਂ ਬਈ ਆਪਾਂ Alleppey ਦੇ ਨੇੜੇ ਜਾਵਾਂਗੇ, ਆਪਾਂ ਨੂੰ ਚੌਲਾਂ ਦੀ ਖੇਤੀ ਇੱਥੇ ਬਹੁਤ ਜ਼ਿਆਦਾ ਦਿਖੂਗੀ। ਤੇ ਇੱਕ ਕਮਾਲ ਦੀ ਗੱਲ ਇਹ ਹੈ ਵੀ ਸਾਲ ਦੇ ਵਿੱਚ ਇੱਥੇ ਦੋ ਵਾਰ ਜੀਰੀ ਲੱਗਦੀ ਆ। ਤੇ ਨਾਲ ਹੀ Alleppey ਦੇ ਆ ਮਸ਼ਹੂਰ ਬੈਕ ਵਾਟਰਸ ਵੀ ਇੱਥੋਂ ਸ਼ੁਰੂ ਹੋ ਗਏ ਆ ਤੇ ਆ ਬਹੁਤ ਸਾਰੀਆਂ Houseboats ਇਹ ਹਰ ਪਾਸੇ ਇੱਥੇ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ।
ਲਓ ਜੀ, ਲਗਭਗ ਸਾਢੇ ਚਾਰ ਘੰਟਿਆਂ ਦੇ ਬਾਅਦ ਆਪਾਂ ਪਹੁੰਚ ਗਏ ਹਾਂ ਜੀ Alleppey. ਤੇ ਇਹਦਾ ਨਾਂ ਇੱਕ ਹੋਰ ਵੀ ਹੈ Alappuzha। ਦੋ ਨਾਂ ਨੇ ਇਹਦੇ, ਪਰ ਜਗ੍ਹਾ ਇੱਕ ਇੱਕੋ ਹੀ ਹੈ ਇਹ, ਹਨਾ। Alappuzha ਇਹ ਸ਼ਹਿਰ ਦਾ ਨਾਮ ਹੈਗਾ, Alleppey ਵੀ ਕਹਿ ਦਿੰਦੇ ਆ। ਤੇ ਇੱਧਰ ਨੂੰ ਆ ਜਾ। ਉਰੇ ਗਰਮੀ ਹੈਗੀ ਆ ਬਈ, ਸਾਡੇ ਜਿਹੜੇ ਅੱਪਰ ਜੇ ਪਾਏ ਹੋਏ ਸੀਗੇ ਇਹ ਲਾ ਤੇ ਹੁਣ ਲਾਉਣੇ ਪੈ ਗਏ ਸਾਨੂੰ ਇਹ, ਕਿਉਂਕਿ ਗਰਮ ਸੀਗੇ ਕੱਪੜੇ ਜਿਹੇ ਸਾਡੇ ਥੋੜੇ ਜਿਹੇ। ਤੇ ਚਾਰ ਪੰਜ ਡਿਗਰੀ ਦਾ ਫਰਕ ਆ ਉਰੇ Thekkady ਨਾਲੋਂ, ਹਨਾ। ਤੇ ਹੁਣ ਆਪਾਂ ਚੱਲ ਕੇ ਪਹਿਲਾਂ ਰੂਮ ਲੱਭਦੇ ਆ, ਕੋਈ ਹੋਟਲ ਵਗੈਰਾ ਦੇਖਦੇ ਆ ਉਰੇ ਨੇੜੇ ਤੇੜੇ ਕੋਈ, ਤੇ ਉਦੋਂ ਬਾਅਦ ਫਿਰ ਆਪਾਂ ਘੁੰਮਣ ਚੱਲਾਂਗੇ ਬੀਚ ਕੰਨੀ ਵਾਲੇ ਪਾਸੇ ਨੂੰ, ਹਨਾ। ਇਹ ਬੀਚ ਦਾ ਏਰੀਆ ਆ ਗਿਆ ਉਰੇ। ਪਿਛਲੇ ਜਿੱਥੇ ਆਪਾਂ Thekkady ਪਿਛਲੇ ਸ਼ਹਿਰ ਚੋਂ ਆਏ ਸੀਗੇ, ਉਹ ਸੀਗਾ ਤਾਮਿਲਨਾਡੂ ਦਾ ਏਰੀਆ ਜਾਂ ਉਧਰਲੇ ਪਾਸੇ ਦਾ ਏਰੀਆ, ਤੇ ਇਹ ਆ ਗਿਆ ਜੀ ਇੱਧਰ ਅਰੇਬੀਅਨ ਸੀ ਵਾਲੇ ਪਾਸੇ ਸਾਈਡ ਵਾਲਾ ਏਰੀਆ, ਹਨਾ। ਆਜੋ ਫਿਰ ਦੇਖੀਏ। ਤੇ ਆਹ ਦੇਖੋ ਉਰੇ ਇਹ ਆ ਬੱਸ ਸਟੈਂਡ ਉਰੇ ਦਾ, K S R T C ਸਰਕਾਰੀ ਬੱਸ ਸਟੈਂਡ ਆ ਇਹ।
ਬੱਸ ਸਰਵਿਸ ਇੱਥੇ ਬਹੁਤ ਵਧੀਆ।
ਹਾਂ, ਬੱਸ ਸਰਵਿਸ ਵਧੀਆ ਹੈ, ਸਰਕਾਰੀ ਬੱਸ ਦੀ ਜ਼ਿਆਦਾ ਵਧੀਆ ਵੈਸੇ। ਇਹ ਆਉਂਦੇ ਵੀ ਮਤਲਬ ਛੇਤੀ ਪਹੁੰਚਾ ਦਿੰਦੇ ਆ। ਲਓ ਬਾਈ, ਰੂਮ ਆਪਾਂ ਨੇ ਲੈ ਲਿਆ ਤੇ ਇਹ ਬਿਲਕੁਲ ਬੱਸ ਸਟੈਂਡ ਦੇ ਲਵੇ ਹੀ ਹੈਗਾ, ਇੱਥੇ ਹੀ ਮਿਲ ਗਿਆ ਆਪਾਂ ਨੂੰ। ਸਾਡੀ ਕੋਸ਼ਿਸ਼ ਵੈਸੇ ਇਹੀ ਹੁੰਦੀ ਹੈ ਹਮੇਸ਼ਾ ਵੀ ਬੱਸ ਸਟੈਂਡ ਦੇ ਨਾ ਨੇੜੇ ਆਪਾਂ ਨੂੰ ਰੂਮ ਮਿਲ ਜਾਵੇ। ਤੇ ਆਹ ਸੀਗਾ ਇੱਧਰ ਹੋਟਲ ਯੁਵਰਾਜ, ਨਾਲ ਦਾ ਖਾਣ ਪੀਣ ਦਾ ਰੈਸਟੋਰੈਂਟ ਹੈ ਨੇ ਨੀਚੇ, ਤੇ ਉੱਪਰ ਰੂਮਸ ਵਗੈਰਾ ਨੇ। ਰੂਮ ਆਪਾਂ ਨੂੰ ਠੀਕ ਠਾਕ ਜਿਹਾ ਮਿਲ ਗਿਆ। ਰੂਮ ਇਹ ਆਪਾਂ ਨੂੰ ਮਿਲਿਆ ਲਗਭਗ ਅੱਠ ਸੌ ਰੁਪਏ ਪਰ ਇੱਕ ਦਿਨ ਦਾ, ਹਨਾ। ਅੱਠ ਸੌ ਰੁਪਏ ਇੱਕ ਦਿਨ ਦੇ ਹਿਸਾਬ ਨਾਲ ਮਤਲਬ ਠੀਕ ਜਿਹਾ ਹੀ ਮਿਲ ਗਿਆ ਰੇਟ। ਮੁਨਾਰ ਚ ਤਾਂ ਆਪਾਂ ਨੂੰ ਪੈ ਗਿਆ ਸੀ ਸਤਾਰਾਂ ਸੌ ਦਾ, ਉਰੇ ਠੀਕ ਠਾਕ ਜਿਹਾ ਰੇਟ ਮਿਲ ਗਿਆ ਮਤਲਬ ਇੰਨਾ, ਕਿਉਂਕਿ ਜਿਹੜਾ ਮੇਨ ਸੀਜ਼ਨ ਹੈਗਾ ਉਹ ਹੁਣ ਸ਼ੁਰੂ ਹੋਣ ਵਾਲਾ ਹੀ ਆ ਉਰੇ ਟੂਰਿਜ਼ਮ ਦਾ, ਤਾਂ ਔਨ ਸੀਜ਼ਨ ਦੇ ਵਿੱਚ ਥੋੜਾ ਰੇਟ ਹੋਰ ਜ਼ਿਆਦਾ ਅਪ ਹੋ ਜਾਂਦਾ ਹੈਗਾ, ਥੋੜਾ ਆਫ ਸੀਜ਼ਨ 'ਚ ਥੋੜਾ ਜਿਹਾ ਘੱਟ ਰਹਿੰਦਾ ਹੈਗਾ। ਜਿਵੇਂ ਦਸੰਬਰ ਦੇ ਵਿੱਚ ਆਉਂਗੇ ਤੁਸੀਂ, ਦਸੰਬਰ, ਜਨਵਰੀ, ਮਾਰਚ, ਮਾਰਚ ਦੇ ਮਹੀਨੇ ਤੱਕ, ਉਦੋਂ ਤੱਕ ਜਿਹੜਾ ਇਹਨਾਂ ਦਾ ਸੀਜ਼ਨ ਔਨ ਰਹਿੰਦਾ ਹੈਗਾ, ਉਦੋਂ ਰੇਟ ਥੋੜੇ ਵੱਧ ਹੁੰਦੇ ਆ, ਅਦਰਵਾਈਜ਼ ਠੀਕ ਜਿਹੇ ਰੇਟ ਤੇ ਤੁਹਾਨੂੰ ਮਿਲ ਜਾਂਦਾ ਰੂਮ। ਆਹ ਹੋਟਲ ਦੇ ਬਿਲਕੁਲ ਸਾਹਮਣੇ ਇੱਧਰ ਤੁਸੀਂ ਦੇਖੋਗੇ ਆਹ ਕੈਨਾਲਸ ਨੇਗੀਆਂ, ਹਨਾ, ਜਿਹਨੂੰ ਆਪਾਂ ਨਹਿਰਾਂ ਕਹਿ ਦਿੰਦੇ ਆ। ਤੁਹਾਨੂੰ ਦਿਖਾਉਣਾ ਮੈਂ, ਸ਼ਿਕਾਰਾ ਖੜੀਆਂ ਨੇ ਉਰੇ, ਤੇ ਇਹ ਬੜੀ ਇੰਟਰਸਟਿੰਗ ਚੀਜ਼ ਹੈਗੀ। ਆਹ ਦੇਖੋ, ਆਹ ਵੱਡੀਆਂ ਨੇਗੀਆਂ, ਕੁਛ ਕੁ ਉੱਧਰ ਛੋਟੀਆਂ ਖੜੀਆਂ ਨੇਗੀਆਂ। ਇਹ ਆਹ ਦੇਖੋ ਬਈ, ਆਹ ਸਿਸਟਮ ਹੈ ਇਹ, ਉਹ ਗਾਹਾਂ ਤੱਕ ਸ਼ਿਕਾਰੀ ਸ਼ਿਕਾਰਾ ਖੜੀਆਂ ਨੇਗੀਆਂ। ਇਹ ਇਹ ਬੋਟ ਮਤਲਬ ਉਰੇ ਤੁਸੀਂ ਇਹਨਾਂ ਦੇ ਨਾ ਰਾਈਡ ਲੈ ਸਕਦੇ ਹੋਗੇ, ਅਲੱਗ-ਅਲੱਗ ਰੇਟ ਨੇ ਇਹਨਾਂ ਦੇ।
ਤੇ ਇੱਕ ਲਗਜ਼ਰੀ ਬੋਟ ਵੀ ਹੁੰਦੀ ਹੈਗੀ ਜਿਹਨੂੰ ਹਾਊਸ ਬੋਟ ਕਹਿ ਦਿੰਦੇ ਆ, ਉਹਦੇ ਵਿੱਚ ਤੁਸੀਂ ਇੱਕ ਮਤਲਬ ਚੌਵੀ ਘੰਟੇ ਸਪੈਂਡ ਕਰ ਸਕਦੇ ਹੋ, ਉਹ ਇਸ ਤੋਂ ਵੀ ਮਤਲਬ ਸਿਰਾ ਚੀਜ਼ ਆ ਜਾਂਦੀ ਹੈ ਨਾ। ਤੇ ਇਹ ਜਿਹੜਾ ਸ਼ਹਿਰ ਹੈਗਾ ਇੱਕ ਤਰ੍ਹਾਂ ਨਾਲ Alleppey, ਇਹ ਉਰੇ ਇਹ ਕੈਨਾਲ ਸਿਸਟਮ ਚੱਲਦਾ ਹੈਗਾ ਉਰੇ। ਤੇ ਇਹ ਕੈਨਾਲ ਸਿਸਟਮ ਇੱਦਾਂ ਚੱਲਦਾ ਉਰੇ ਵੀ ਜਿਵੇਂ ਆਪਣੇ ਪੰਜਾਬ ਦੇ ਵਿੱਚ ਨਾ ਜਿਵੇਂ ਨਾਰਮਲ ਸ਼ਹਿਰ ਹੁੰਦੇ ਨੇ, ਮੰਨ ਲਓ ਨਾਭਾ ਸ਼ਹਿਰ ਆ, ਉੱਥੇ ਸੜਕਾਂ ਬਾਜ਼ਾਰ ਜੇ ਕੋਈ ਕਿੱਧਰੋਂ ਨਿਕਲਦੀ ਆ, ਕੋਈ ਕਿੱਧਰੋਂ ਨਿਕਲਦੀ ਆ, ਉਹੀ ਸਿਸਟਮ ਉਰੇ ਨਹਿਰਾਂ ਦਾ। ਨਹਿਰਾਂ ਦਾ ਸਿਸਟਮ ਇੰਨਾ ਜ਼ਿਆਦਾ ਕੰਪਲੈਕਸ ਹੈ, ਕੋਈ ਕਿੱਧਰ ਨੂੰ ਨਿਕਲਦੀ ਹੈ, ਕੋਈ ਕਿੱਧਰ ਨੂੰ ਨਿਕਲਦੀ ਹੈ। ਕਈ ਥਾਵਾਂ ਤਾਂ ਇਹੋ ਜਿਹੀਆਂ ਨਹੀਂ ਗੀਆਂ, ਅਜਿਹੇ ਪਿੰਡ ਨੇਗੇ ਜਿੱਥੇ ਕੈਨਾਲਸ ਦੇ ਨਾਲ ਮਤਲਬ ਨਹਿਰਾਂ ਦੇ ਥਰੂ ਹੀ ਲੋਕ ਟਰੈਵਲ ਕਰਦੇ ਨੇਗੇ, ਨਾ ਉੱਥੇ ਸੜਕ ਹੈ ਜਾਣ ਵਾਸਤੇ ਨਾ ਕੁਝ ਹੋਰ, ਸਿਰਫ ਇਹ ਬੋਟ ਦੇ ਰਾਹੀਂ ਟਰੈਵਲ ਕਰਦੇ ਨੇ। ਤੇ ਇਹ ਚੀਜ਼ ਤੁਹਾਨੂੰ ਆਪਾਂ ਕੱਲ੍ਹ ਦੇ ਵਲੌਗ ਦੇ ਵਿੱਚ ਦਿਖਾਵਾਂਗੇ। ਆਪਾਂ ਸ਼ਿਕਾਰਾ ਕਰਾਂਗੇ ਕੋਈ ਜਾਂ ਲਗਜ਼ਰੀ ਬੋਟ ਕਰ ਸਕਦੇ ਹਾਂ ਹਨਾ, ਤੇ ਹਾਊਸ ਬੋਟ ਕਹਿ ਦਿੰਦੇ ਜਿਹਨੂੰ। ਇਹ ਕਰਕੇ ਆਪਾਂ ਤੁਹਾਨੂੰ ਇਹ ਜਿਹੜਾ ਸਾਰਾ ਸਾਰਾ ਇਹਨਾਂ ਦਾ ਕੈਨਾਲ ਸਿਸਟਮ ਹੈਗਾ ਉਹ ਆਪਾਂ ਘੁਮਾਵਾਂਗੇ। ਤੇ ਇੱਕ ਉਰੇ ਲੇਕ ਵੀ ਹੈ ਜਿਹੜੀ ਇੰਡੀਆ ਦੀ ਸਭ ਤੋਂ ਵੱਡੀ ਲੇਕ ਹੈਗੀ, ਕੋਚੀ ਤੋਂ ਸ਼ੁਰੂ ਹੋ ਕੇ ਉਹ ਮਤਲਬ ਇੱਥੇ ਤੱਕ ਫੈਲੀ ਹੋਈ ਆ, ਇੰਨੀ ਵੱਡੀ ਆ, ਮਤਲਬ ਪਚਾਨਵੇਂ ਛਿਆਨਵੇਂ ਕਿਲੋਮੀਟਰ ਲੰਬੀ ਆ ਉਹ। ਇਹ ਸਾਰਾ ਕੁਝ ਤੁਹਾਨੂੰ ਕੱਲ੍ਹ ਦੇ ਵਲੌਗ ਦੇ ਵਿੱਚ ਦੇਖਣ ਨੂੰ ਮਿਲੂਗਾ। ਤੇ ਫਿਲਹਾਲ ਆਪਾਂ ਰੂਮ 'ਚ ਜਾ ਕੇ ਥੋੜ੍ਹਾ ਜਿਹਾ ਹੁਣ ਫਰੈਸ਼ ਕਰਨ ਹੁੰਦੇ ਹਾਂ, ਨਾਲ ਤਾਂ ਚਾਹ ਚੂਹ ਪੀਂਦੇ ਹਾਂ। ਤੇ ਫਿਰ ਸ਼ਾਮ ਨੂੰ ਆਪਾਂ ਇਸੇ ਵਲੌਗ ਦੇ ਵਿੱਚ ਜਿਹੜੀ ਉਰੇ ਬੀਚ ਹੈਗੀ, ਕਿਉਂਕਿ ਸਮੁੰਦਰੀ ਏਰੀਆ ਆ ਜਾਂਦਾ ਉਰੇ ਹਨਾ, ਸਾਈਡ ਦੇ ਇੱਧਰਲੇ ਪਾਸੇ ਬੀਚ ਆ ਗਈ ਤੇ ਅਰੇਬੀਅਨ ਸੀ, ਆਪਾਂ ਤੁਹਾਨੂੰ ਬੀਚ ਤੇ ਲੈ ਕੇ ਚੱਲਾਂਗੇ, ਉਰੇ ਦੀ ਮਸ਼ਹੂਰ ਜਿਹੜੀ ਬੀਚ ਹੈ ਹਨਾ, Alleppey ਬੀਚ। ਤੇ ਆਜੋ ਫਿਰ ਚੱਲੀਏ ਹੁਣ।
ਹਾਂਜੀ, ਰੂਮ ਦੇ ਵਿੱਚ ਥੋੜਾ ਟਾਈਮ ਰੈਸਟ ਕਰਨ ਤੋਂ ਬਾਅਦ ਸਾਢੇ ਪੰਜ ਵਜੇ ਸਨਸੈਟ ਦੇਖਣ ਆਪਾਂ ਪਹੁੰਚ ਗਏ Alappuzha beach. ਆਓ ਤੁਸੀਂ ਵੀ ਦੇਖੋ ਇੱਥੋਂ ਦੇ ਨਜ਼ਾਰੇ।
ਤੇ ਇਹ ਬੀਚ ਮਸ਼ਹੂਰ ਹੈ ਇੱਥੋਂ ਦੀ ਗੋਲਡਨ ਸੈਂਡ ਵਾਸਤੇ, ਤੇ ਤੁਸੀਂ ਉਰੇ ਸਨਸੈਟ ਦੇਖ ਸਕਦੇ ਹੋ ਸ਼ਾਮ ਨੂੰ ਹਨਾ, ਤੇ ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ ਹੈਗਾ ਤੇ ਵਨ ਆਫ the best ਮੰਨਿਆ ਜਾਂਦਾ ਇਹ ਕੇਰਲਾ ਦੇ ਵਿੱਚ ਇਸ ਬੀਚ ਦਾ ਸਨਸੈਟ। ਤੇ ਵੈਸੇ ਹੁਣ ਸਨਸੈਟ ਹੋਣ ਵਾਲਾ ਹੈਗਾ, ਅੱਧਾ ਕੁ ਘੰਟੇ ਦੇ ਵਿੱਚ ਇਹ ਸਨਸੈਟ ਹੋ ਜਾਣਾ ਬਿਲਕੁਲ ਹੀ। ਆਲੇ ਦੁਆਲੇ ਵੀ ਕਾਫੀ ਜ਼ਿਆਦਾ ਸ਼ਾਂਤੀ ਹੈ, ਐਂ ਨਹੀਂ ਹੈਗਾ ਵੀ ਜਿਵੇਂ ਗੋਆ ਦੀਆਂ ਬੀਚਾਂ ਦੇ ਉੱਤੇ ਪੂਰਾ ਲਾਊਡ ਮਿਊਜ਼ਿਕ ਚੱਲ ਰਿਹਾ ਹੁੰਦਾ ਹੈਗਾ, ਰੌਲਾ ਰੱਪਾ ਫੁੱਲ ਹੁੰਦਾ, ਉਹ ਚੀਜ਼ ਨਹੀਂ ਹੈਗੀ ਉਰੇ। ਬਿਲਕੁਲ ਤੁਹਾਨੂੰ ਸ਼ਾਂਤੀ ਉਰੇ ਮਹਿਸੂਸ ਹੋਊਗੀ ਇਸ ਜਗ੍ਹਾ ਤੇ ਆ ਕੇ।
ਬਈ ਜਿੱਥੇ ਜਿੱਥੇ ਤੱਕ ਨਿਗਾਹ ਪੈਂਦੀ ਹੈ ਇੱਧਰਲੇ ਸਾਰੇ ਇਲਾਕੇ 'ਚ ਸਮੁੰਦਰ ਹੀ ਸਮੁੰਦਰ ਦਿਖਦਾ ਹੈਗਾ, ਹੋਰ ਕੁਝ ਵੀ ਨਹੀਂ ਦਿਖ ਰਿਹਾ ਹੈਗਾ। ਦੇਖੋ ਕੁਝ ਵੀ ਨਹੀਂ ਹੈਗਾ ਹੋਰ, ਸਿਰਫ ਸਮੁੰਦਰ ਹੈਗਾ। ਤੇ ਇੱਧਰਲੇ ਪਾਸੇ ਇਕੱਲਾ ਸੂਰਜ ਹੈ ਬਸ, ਬਸ ਅੱਗੇ ਅਸਮਾਨ ਹੈ ਤੇ ਸਮੁੰਦਰ ਹੈ। ਜੇ ਤੁਸੀਂ ਓਮਾਨ ਜਾਣਾ ਚਾਹੁੰਦੇ ਹੋ, ਦੁਬਈ ਜਾਣਾ ਚਾਹੁੰਦੇ ਹੋ, ਤਾਂ ਆਹ ਡਾਇਰੈਕਸ਼ਨ 'ਚ ਨਾ ਜਮੀ ਸਿੱਧਾ ਸਿੱਧਾ ਲੰਘ ਜਿਓ, ਦੁਬਈ ਪਹੁੰਚ ਜਾਓਗੇ। ਇਹ ਚੀਜ਼ ਯਾਰ ਮੈਨੂੰ ਮੈਨੂੰ ਤੇ Khushi ਨੂੰ ਨਾ ਬਹੁਤ ਵਧੀਆ ਲੱਗਦੀ ਹੈ ਯਾਰ ਪਰਸਨਲੀ, ਕਿਉਂਕਿ ਅਸੀਂ ਬੀਚਾਂ ਬੂਚਾਂ ਤੇ ਘੱਟ ਫਿਰੇ ਹੋਏ ਆ। ਮਤਲਬ ਪੰਜਾਬ ਵਾਲੇ ਵੈਸੇ ਆਪਣੇ ਸਾਰੇ ਵੀਰ ਭਾਈ ਬੀਚਾਂ ਤੇ ਘੱਟ ਫਿਰੇ ਹੋਏ ਨੇ, ਪਹਾੜਾਂ ਕਨੀ ਤਾਂ ਆਪਣੇ ਲੋਕ ਫੇਰ ਵੀ ਹਲੇ ਜਾਏ ਆਉਂਦੇ ਨੇ, ਪਰ ਆਹ ਵਾਲਾ ਜਿਹੜਾ ਨਜ਼ਾਰਾ ਨਾ ਬੀਚਾਂ ਵਾਲਾ ਸਮੁੰਦਰ ਦਾ, ਇਹਦੇ ਨਾਲ ਨਾ ਕੁਛ ਵੱਖਰੀ ਗੱਲਬਾਤ ਫੀਲ ਹੁੰਦੀ ਆ, ਇਸੇ ਕਰਕੇ ਕਿਆ ਬਾਤ ਆ। ਲਓ ਬਈ ਸਾਨੂੰ ਲਗਭਗ ਇੱਕ ਘੰਟਾ ਹੋ ਗਿਆ ਉਰੇ ਆਇਆਂ ਨੂੰ ਤੇ ਪਤਾ ਹੀ ਨਹੀਂ ਲੱਗਿਆ ਟਾਈ ਇੱਕ ਘੰਟਾ ਕਦੋਂ ਲੰਘ ਗਿਆ। ਤੇ ਹੋਰ ਤੇ ਬਹੁਤ ਮਜ਼ਾ ਆਇਆ ਯਾਰ, ਅਸੀਂ ਨੇ ਬਹੁਤ ਸੋਹਣੀਆਂ ਸੋਹਣੀਆਂ ਫੋਟੋਆਂ ਖਿੱਚੀਆਂ, ਰੀਲਾਂ ਵੀ ਬਣਾਈਆਂ ਬਹੁਤ ਸੋਹਣੀਆਂ ਸੋਹਣੀਆਂ, ਤੇ ਤੁਹਾਨੂੰ ਇਹ ਸਾਡੇ ਇੰਸਟਾਗ੍ਰਾਮ ਅਕਾਊਂਟ ਤੇ ਜਾ ਕੇ ਦੇਖਣ ਨੂੰ ਮਿਲਣਗੀਆਂ, Inder Khushi travel vlog ਦੇ ਨਾਮ ਤੇ ਹੀ ਹੈ।
ਟਾਈਮ ਫਲਾਈ ਕਰਕੇ ਲੰਘ ਗਿਆ।
ਜਾ ਕੇ ਇੰਸਟਾਗ੍ਰਾਮ ਦਾ ਜਿਹੜਾ ਪੇਜ ਹੈ ਸਾਡਾ ਉਹ ਜ਼ਰੂਰ ਤੁਸੀਂ ਫੋਲੋ ਕਰੋ। ਤੇ ਹਾਂ ਲਾਈਟਸ, ਹਾਂ ਨਹੀਂ ਸਹੀ ਗੱਲ ਹੈ ਬਾਈ, ਲਾਈਟਾਂ ਲੂਟਾਂ ਹੈ ਨਹੀਂ ਉਰੇ।
ਬਾਕੀ ਹੁਣ ਹਨੇਰਾ ਹੋ ਗਿਆ, ਇੱਥੇ ਲਾਈਟਸ ਹੈ ਨਹੀਂ ਆ ਦੂਰ।
ਤੇ ਇੱਧਰ ਹਾਲੇ ਲੋਕਾਂ ਦਾ ਕਾਫੀ ਜ਼ਿਆਦਾ ਇਕੱਠ ਹੋਇਆ ਹੋਇਆ। ਤੇ ਆਪਾਂ ਹੁਣ ਚੱਲਦੇ ਆਂ ਬਾਈ, ਸਾਨੂੰ ਵੀ ਭੁੱਖ ਜਿਹੀ ਲੱਗਿਆ ਹੁਣ, ਜਾ ਕੇ ਆਪਾਂ ਡਿਨਰ ਕਰਦੇ ਆਂ। ਤੇ ਕੱਲ ਦਾ ਵਲੌਗ ਹੈ ਬਾਈ ਬਹੁਤ ਜ਼ਿਆਦਾ ਇੰਟਰਸਟਿੰਗ ਹੋਊਗਾ, ਕਿਉਂਕਿ ਆਪਾਂ ਨੇ ਬੁੱਕ ਆਲਰੇਡੀ ਕਰੀ ਹੋਈ ਹੈ ਸ਼ਿਕਾਰਾ, ਤੇ ਆਪਾਂ ਕੇਰਲਾ ਦੀ ਮਸ਼ਹੂਰ ਬੈਕਵਾਟਰਸ ਰਾਈਡ ਆ ਜਿਹੜੀ ਉਹ ਤੁਹਾਨੂੰ ਕਰਵਾਵਾਂਗੇ, ਤੇ ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਵਿਊਜ਼ ਆਪਾਂ ਤੁਹਾਨੂੰ ਕੱਲ ਨੂੰ ਦਿਖਾਵਾਂਗੇ, ਤੇ ਬਹੁਤ ਜ਼ਿਆਦਾ ਇੰਟਰਸਟਿੰਗ ਚੀਜ਼ਾਂ ਹੋਣਗੀਆਂ। ਤੇ ਠੀਕ ਹੈ ਜੀ, ਫਿਰ ਮਿਲਦੇ ਹਾਂ ਤੁਹਾਨੂੰ ਕੱਲ ਦੇ ਇੰਟਰਸਟਿੰਗ ਜੇ ਵਲੌਗ ਦੇ ਨਾਲ। ਰੱਬ ਰਾਖਾ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਵੀ ਕਿੱਦਾਂ ਦਾ ਤੁਹਾਨੂੰ ਵਲੌਗ ਲੱਗਿਆ।